ਪਿਛਲੇ ਭਾਗ ਵਿੱਚ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਖਾਣੇ ਅਤੇ ਪਾਣੀ ਦੀ ਦਿੱਕਤ ਆ ਰਹੀ ਸੀ ਅਤੇ ਇੰਨੀ ਰੇਤ ਅਤੇ ਧੁੱਪ ਦੇ ਵਿੱਚ ਉਹ ਕਿਸ ਤਰ੍ਹਾਂ ਦਿਨ ਰਾਤ ਕੱਟ ਰਹੇ ਸੀ ਅਤੇ ਮੋਰਾਕੋ ਬਾਰਡਰ ਪਹੁੰਚਣ ਲਈ ਉਹ ਜੱਦੋ ਜਹਿਦ ਕਰ ਰਹੇ ਸੀ, ਪਰ ਨਹੀਂ ਸੀ ਪਹੁੰਚਿਆ ਜਾ ਰਿਹਾ। ਉਹਨਾਂ ਨਾਲ ਕੁਝ ਨੀਗਰੋ ਮੁੰਡੇ ਵੀ ਸਨ ਜਿਹੜੇ ਭੁੱਖੇ ਤਿਹਾਏ ਸਨ। ਅਗਲੇ ਭਾਗ ਵਿੱਚ ਭਾਈ ਚਰਨਜੀਤ ਸਿੰਘ ਸੁੱਜੋਂ ਆਪਣੇ ਨਾਲ ਹੋਈ ਹੱਡਬੀਤੀ ਇਸ ਤਰ੍ਹਾਂ ਦੱਸ ਰਹੇ ਹਨ। ਦਿਨ ਵੇਲੇ ਹੱਦ ਤੋਂ ਵੱਧ ਧੁੱਪ ਹੁੰਦੀ ਸੀ, ਰਾਤ ਨੂੰ ਬਹੁਤ ਠੰਢ ਹੁੰਦੀ ਸੀ। ਦਿਨ ਦੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਹਰ ਰੋਜ਼ ਸਾਡੀ ਮੌਤ ਤੋਂ ਵੀ ਬਦਤਰ ਹਾਲਤ ਹੁੰਦੀ ਸੀ, ਕਿਉਂਕਿ ਪੱਥਰ ਦੇ ਪਹਾੜ ਸਾਡੇ ਤੋਂ ਕਾਫੀ ਦੂਰ ਸਨ। ਰੇਤਾ ਹੋਣ ਕਰਕੇ ਕੋਈ ਦਰੱਖਤ ਨਹੀਂ ਸੀ। ਰਾਤ ਨੂੰ ਅਸੀਂ ਸਾਰੇ ਮੁੰਡੇ ਛਾਤੀਆਂ ਭਾਰ ਲੰਮੇ ਪੈ ਜਾਂਦੇ ਤਾਂ ਕਿ ਸਾਨੂੰ ਠੰਢ ਨਾ ਲੱਗੇ। ਕਈ ਵਾਰ ਲਗਾਤਾਰ 2-2, 3-3 ਦਿਨ ਹਵਾ ਵਗਦੀ ਰਹਿੰਦੀ, ਜਿਸ ਕਰਕੇ ਅਸੀਂ ਚੌਲ ਵੀ ਨਹੀਂ ਸੀ ਬਣਾ ਸਕਦੇ ਅਤੇ ਨਾ ਹੀ ਕਿਸੇ ਨਾਲ ਗੱਲ ਕਰ ਸਕਦੇ ਸੀ। ਬਸ ਆਪਣੇ ਮੂੰਹ ਤੇ ਸਿਰ ਕੱਪੜਿਆਂ ਨਾਲ ਬੰਨ੍ਹ ਕੇ ਪਏ ਰਹਿੰਦੇ। ਰਾਤ ਨੂੰ ਸਾਡੇ ਸਰੀਰ ਵੀ ਰੇਤੇ ਨਾਲ ਭਰ ਜਾਂਦੇ। 14-15 ਦਿਨ ਬਾਅਦ ਅਸੀਂ ਡੌਂਕਰਾਂ ਦੀਆਂ ਮਿੰਨਤਾਂ ਕਰਦੇ ਰਹਿੰਦੇ ਅਤੇ ਕਹਿੰਦੇ, ਜਾਂ ਸਾਨੂੰ ਪੁਲਿਸ ਕੋਲੋਂ ਫੜਵਾ ਦਿਓ ਜਾਂ ਵਾਪਸ ਇੰਡੀਆ ਭੇਜ ਦਿਓ। ਅੱਗੋਂ ਸਾਨੂੰ ਡੌਂਕਰ ਮਖੌਲ ਭਰੇ ਲਹਿਜੇ ਨਾਲ ਕਹਿੰਦੇ, ਹੁਣ ਤੁਸੀਂ ਪਿੱਛੇ ਨਹੀਂ, ਅੱਗੇ ਹੀ ਜਾਓਗੇ। ਸਾਡਾ ਇੱਕ ਇੱਕ ਪਲ ਰੋ ਰੋ ਕੇ ਨਿਕਲਦਾ ਸੀ। ਭੈਣ ਭਰਾਵਾਂ ਨੂੰ ਯਾਦ ਕਰਕੇ ਮਾਤਾ ਦੇ ਹੱਥਾਂ ਦੀਆਂ ਰੋਟੀਆਂ ਖਾਣ ਨੂੰ ਤਰਸਦੇ ਸਾਂ। ਜਦੋਂ ਵੀ ਸਾਨੂੰ ਭੁੱਖ ਲੱਗਦੀ ਸੀ, ਸਾਨੂੰ ਰੋਟੀ ਤਾਂ ਮਿਲਦੀ ਨਹੀਂ ਸੀ। ਅਸੀਂ ਸਾਰੇ ਮੁੰਡੇ ਇਕੱਠੇ ਹੋ ਕੇ ਆਪਣੇ ਘਰ ਦੀਆਂ ਰੋਟੀਆਂ ਦੀਆਂ ਗੱਲਾਂ ਕਰਕੇ ਗੱਲਾਂ ਗੱਲਾਂ ਵਿੱਚ ਹੀ ਰੋਟੀ ਖਾਂਦੇ ਸੀ ਅਤੇ ਆਪਣੀ ਪਿਆਸ ਬੁਝਾਉਣ ਲਈ ਠੰਡੇ ਮਿੱਠੇ ਜਲ ਤੇ ਛਬੀਲਾਂ ਵਾਲੇ ਪਾਣੀ ਨੂੰ ਯਾਦ ਕਰਕੇ ਗੱਲਾਂ ਗੱਲਾਂ ਨਾਲ ਹੀ ਪਾਣੀ ਪੀਂਦੇ ਸੀ। ਅਸੀਂ ਸੱਚੇ ਪਾਤਸ਼ਾਹ ਅੱਗੇ ਇਹੋ ਅਰਦਾਸ ਕਰਦੇ ਸੀ, ਹੇ ਸੱਚੇ ਪਾਤਸ਼ਾਹ, ਸਾਨੂੰ ਇੱਕ ਵਾਰ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ, ਗੁਰੂਆਂ ਦੀ ਧਰਤੀ 'ਤੇ ਇੱਕ ਵਾਰ ਵਾਪਸ ਲੈ ਜਾਓ। ਅਸੀਂ ਦੁਬਾਰਾ ਕਦੇ ਵੀ ਆਪਣੇ ਗੁਰੂਆਂ, ਪੀਰਾਂ ਤੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਜਾਣ ਦਾ ਨਾਂ ਨਹੀਂ ਲਵਾਂਗੇ। ਅਸੀਂ ਆਪਣੀ ਸਾਰੀ ਰਹਿੰਦੀ ਉਮਰ ਪੰਜਾਬ ਦੀ ਧਰਤੀ ਮਾਂ ਦੀ ਕੁੱਖ ਵਿੱਚ ਬਤੀਤ ਕਰਾਂਗੇ। ਕਦੇ ਵੀ ਵਿਦੇਸ਼ ਜਾਣ ਦਾ ਨਾਂ ਨਹੀਂ ਲਵਾਂਗੇ, ਸਗੋਂ ਪਿੰਡ-ਪਿੰਡ ਜਾ ਕੇ ਇਹ ਪ੍ਰਚਾਰ ਕਰਾਂਗੇ ਕਿ ਕੋਈ ਵੀ ਵਿਦੇਸ਼ ਜਾਣ ਦੀ ਗਲਤੀ ਨਾ ਕਰੇ, ਕਿਉਂਕਿ ਸਾਨੂੰ ਵੀ ਇਹਨਾਂ ਸਾਰੀਆਂ ਗੱਲਾਂ ਦਾ ਅੱਜ ਇਸ ਰੇਤ ਦੇ ਜੰਗਲ ਵਿੱਚ ਆ ਕੇ ਪਤਾ ਲੱਗਿਆ ਹੈ। ਸਾਡੇ ਪੰਜਾਬ ਤੇ ਗੁਰੂਆਂ ਦੀ ਧਰਤੀ ਤੇ ਰੇਤ ਦੇ ਜੰਗਲ ਦਾ ਕੀ ਫਰਕ ਹੈ? ਇੱਥੇ ਅਸੀਂ ਪਾਣੀ ਨੂੰ ਤਰਸ ਰਹੇ ਹਾਂ, ਪੰਜਾਬ ਵਿੱਚ ਅਸੀਂ ਪਾਣੀ ਦੀਆਂ ਛਬੀਲਾਂ ਲਾਉਂਦੇ ਹਾਂ। ਇੱਥੇ ਅਸੀਂ ਭੁੱਖ ਨਾਲ ਮਰ ਰਹੇ ਹਾਂ, ਪੰਜਾਬ ਵਿੱਚ ਅਸੀਂ ਭੁੱਖਿਆਂ ਲਈ ਲੰਗਰ ਲਾਉਂਦੇ ਹਾਂ। ਇੱਥੇ ਅਸੀਂ ਛਾਵੇਂ ਬੈਠਣ ਨੂੰ ਤਰਸਦੇ ਹਾਂ ਅਤੇ ਪੰਜਾਬ ਵਿੱਚ ਅਸੀਂ ਆਰਾਮ ਕਰਨ ਲਈ ਸਰਾਵਾਂ ਬਣਾਈਆਂ ਹੋਈਆਂ ਹਨ। ਜਦੋਂ ਵੀ ਸਾਨੂੰ ਥੋੜ੍ਹੇ ਥੋੜ੍ਹੇ ਚੌਲ ਮਿਲਦੇ, ਅਸੀਂ ਸਾਰੇ ਅਰਦਾਸ ਕਰਕੇ ਤੇ ਫਿਰ ਬੈਠ ਕੇ ਚੌਲ ਖਾਂਦੇ।
ਇਸ ਤਰ੍ਹਾਂ ਪਾਣੀ ਪੀਣ ਤੋਂ ਪਹਿਲਾਂ ਅਸੀਂ ਖੜ੍ਹੇ ਹੋ ਕੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪੂਰੀ ਅਰਦਾਸ ਕਰਕੇ ਫਿਰ ਪਾਣੀ ਪੀਂਦੇ। ਭਾਵੇਂ ਅਸੀਂ ਸਾਰੇ 37 ਮੁੰਡੇ ਕਲੀਨ ਸ਼ੇਵ ਸੀ, ਕੋਈ ਵੀ ਸਰਦਾਰ ਨਹੀਂ ਸੀ। ਅਸੀਂ ਭਾਵੇਂ ਆਪਣੇ ਘਰਦਿਆਂ ਤੋਂ ਬਹੁਤ ਦੂਰ ਸੀ, ਪਰ ਅਸੀਂ ਵਾਹਿਗੁਰੂ ਦੇ ਬਹੁਤ ਨੇੜੇ ਸੀ, ਕਿਉਂਕਿ ਇੰਨੀ ਜ਼ਿਆਦਾ ਧੁੱਪ, ਠੰਡ ਤੇ ਭੁੱਖ ਪਿਆਸ ਵਿੱਚ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਸਰੀਰਕ ਤੌਰ 'ਤੇ ਕੋਈ ਦੁੱਖ ਜਾਂ ਬਿਮਾਰੀ ਨਹੀਂ ਲੱਗੀ। ਇਸ ਦਾ ਮਤਲਬ ਹੈ ਵਾਹਿਗੁਰੂ ਸਾਡੇ ਨੇੜੇ ਹੈ ਅਤੇ ਦੁੱਖ ਤੇ ਬਿਮਾਰੀਆਂ ਸਾਡੇ ਤੋਂ ਦੂਰ ਹਨ। ਅਸੀਂ ਭੁੱਖੇ ਪਿਆਸੇ ਹੀ ਸਵੇਰ ਸ਼ਾਮ ਨਿਤਨੇਮ ਕਰਦੇ ਅਤੇ ਵਾਹਿਗੁਰੂ ਨੂੰ ਹਰ ਵੇਲੇ ਯਾਦ ਕਰਦੇ, ਜਿਸ ਕਰਕੇ ਸਾਡੇ ਅੰਦਰ ਇੱਕ ਚੰਗੀ ਸੋਚ ਨੇ ਜਨਮ ਲਿਆ। ਅੱਜ ਸਾਨੂੰ 15 ਦਿਨ ਹੋ ਗਏ ਇਸ ਰੇਤ ਦੇ ਜੰਗਲ ਵਿੱਚ ਆਇਆਂ ਨੂੰ। ਅਸੀਂ 37 ਮੁੰਡੇ ਅਲੱਗ ਬੈਠੇ ਸੀ ਤੇ 9 ਨੀਗਰੋ ਸਾਡੇ ਤੋਂ 100 ਗਜ ਦੂਰ ਬੈਠੇ ਸੀ। ਡੌਂਕਰਾਂ ਨੇ ਨੀਗਰੋਆਂ ਨੂੰ ਦੋ ਕੈਨੀਆਂ ਪਾਣੀ ਦੀਆਂ ਦੇ ਕੇ ਕਿਹਾ, ਇਹ ਪਾਣੀ ਸਾਰੇ ਜਣੇ ਵੰਡ ਲਓ, ਅਸੀਂ 3 ਦਿਨਾਂ ਬਾਅਦ ਵਾਪਸ ਆਵਾਂਗੇ। ਜਦੋਂ ਅਸੀਂ ਨੀਗਰੋਆਂ ਕੋਲੋਂ ਪੰਜ ਜਣੇ ਪਾਣੀ ਲੈਣ ਗਏ ਤਾਂ ਉਹਨਾਂ ਨੇ ਸਾਨੂੰ ਇੱਕ ਕੈਨੀ ਪਾਣੀ ਦੀ ਦੇ ਦਿੱਤੀ। ਅਸੀਂ ਕਿਹਾ, ਤੁਸੀਂ ਨੌ ਜਣੇ ਪਾਣੀ ਦੀ ਅੱਧੀ ਕੈਨੀ ਰੱਖ ਲਓ ਤੇ ਸਾਨੂੰ ਪਾਣੀ ਦੀ ਡੇਢ ਕੈਨੀ ਦੇ ਦਿਓ। ਉਹ ਕਹਿੰਦੇ, ਇੱਕ ਕੈਨੀ ਸਾਡੀ ਹੈ ਅਤੇ ਇੱਕ ਤੁਹਾਡੀ। ਫਿਰ ਵੀ ਜਦੋਂ ਅਸੀਂ ਕੈਨੀ ਨੂੰ ਹੱਥ ਪਾਉਣ ਲੱਗੇ ਤਾਂ ਇੱਕ ਨੀਗਰੋ ਨੇ ਬਿੱਕਰ ਨੂੰ ਧੱਕਾ ਮਾਰਿਆ ਤੇ ਸਾਨੂੰ ਪੈ ਗਏ। ਉਹਨਾਂ ਨਾਲ ਕਾਫੀ ਹੱਥੋਂ ਪਾਈ ਹੋਈ। ਸਾਡਾ ਰੌਲਾ ਸੁਣ ਕੇ ਬਾਕੀ ਦੇ ਮੁੰਡੇ ਵੀ ਆ ਗਏ। ਹੁਣ ਨੀਗਰੋ ਡਰ ਗਏ। ਅਸੀਂ ਉਹਨਾਂ ਨੂੰ ਅੱਧੀ ਕੈਨੀ ਪਾਣੀ ਦੀ ਦੇ ਦਿੱਤੀ ਤੇ ਡੇਢ ਕੈਨੀ ਲੈ ਕੇ ਆ ਗਏ। ਇਸ ਲੜਾਈ ਦੇ ਕਾਰਨ ਜਦੋਂ ਰਾਤ ਹੋਈ ਤਾਂ ਨੀਗਰੋ ਵੀ ਸਾਰੀ ਰਾਤ ਨਾ ਸੁੱਤੇ ਸਾਡੇ ਤੋਂ ਡਰਦੇ ਤੇ ਨਾ ਨੀਗਰਾਂ ਤੋਂ ਡਰਦੇ ਅਸੀਂ ਸੁੱਤੇ। ਸਾਨੂੰ ਵੀ ਖਦਸ਼ਾ ਸੀ ਤੇ ਉਹਨਾਂ ਨੂੰ ਵੀ ਹੋਵੇਗਾ ਕਿ ਰਾਤ ਨੂੰ ਸਾਨੂੰ ਸੁੱਤੇ ਪਿਆਂ ਨੂੰ ਮਾਰ ਕੇ ਸਾਡਾ ਪਾਣੀ ਨਾ ਲੈ ਜਾਣ। ਮੈਂ ਸੋਚ ਰਿਹਾ ਸੀ ਕਿ ਅਸੀਂ ਪਾਣੀ ਦੀਆਂ ਛਬੀਲਾਂ ਲਾਉਣ ਵਾਲੀ ਕੌਮ ਹਾਂ, ਪਰ ਅੱਜ ਅਸੀਂ ਪਾਣੀ ਦੀ ਹੀ ਖਾਤਰ ਲੜ ਰਹੇ ਹਾਂ। ਇਹ ਵੀ ਸਾਡੀ ਇੱਕ ਮਜਬੂਰੀ ਸੀ। ਕਈ ਵਾਰ ਸਾਡੇ ਵਿੱਚੋਂ ਕਈ ਮੁੰਡੇ ਸਾਰੀ ਸਾਰੀ ਰਾਤ ਸੌਂਦੇ ਨਹੀਂ ਸੀ। ਕਿਉਂ? ਇਸ ਲਈ ਕਿ ਜਦੋਂ ਬਾਕੀ ਸਾਰੇ ਸੌਂ ਜਾਂਦੇ ਸੀ ਤਾਂ ਕਈ ਮੁੰਡੇ ਰਾਤ ਨੂੰ ਪਾਣੀ ਚੋਰੀ ਕਰਕੇ ਪੀ ਜਾਂਦੇ ਸੀ। ਜਦੋਂ ਅਸੀਂ ਸਵੇਰ ਨੂੰ ਪਾਣੀ ਵੰਡਣ ਲੱਗਣਾ ਤਾਂ ਪਾਣੀ ਘੱਟ ਹੋਣਾ। ਫਿਰ ਅਸੀਂ ਸਮਝ ਗਏ ਕਿ ਸਾਡੇ ਵਿੱਚ ਵੀ ਕੋਈ ਪਾਣੀ ਚੋਰ ਹਨ। ਫਿਰ ਅਸੀਂ ਸਲਾਹ ਕਰਨ ਲੱਗੇ ਕਿ ਆਪਣਿਆਂ ਤੋਂ ਪਾਣੀ ਦੀ ਰਾਖੀ ਕਿਵੇਂ ਕਰੀਏ। ਹੱਲ ਨਿਕਲ ਆਇਆ। ਹੁਣ ਅਸੀਂ ਪਾਣੀ ਦੀਆਂ ਕੈਨੀਆਂ ਨੂੰ ਢੱਕਣ ਨਾਲ ਬੰਦ ਕਰਕੇ ਸੌਣ ਤੋਂ ਪਹਿਲਾਂ ਰੇਤ ਵਿੱਚ ਟੋਆ ਪੁੱਟ ਕੇ ਹੇਠਾਂ ਦੱਬ ਦਿੰਦੇ ਤੇ ਆਪ ਉੱਪਰ ਸੌਂ ਜਾਂਦੇ। ਰੇਤ ਦੇ ਬੀਆਬਾਨ ਵਿੱਚ ਸਾਨੂੰ ਆਪਣੇ ਡਾਲਰਾਂ, ਪਾਉਂਡਾਂ ਤੇ ਯੂਰੋਆਂ ਦੇ ਚੋਰੀ ਹੋਣ ਦਾ ਓਨਾ ਡਰ ਨਹੀਂ ਸੀ, ਜਿੰਨਾ ਸਾਨੂੰ ਪਾਣੀ ਚੋਰੀ ਹੋਣ ਦਾ ਡਰ ਸੀ।
ਅਸੀਂ ਤਿੰਨ ਟਾਈਮ ਪਾਣੀ ਪੀਂਦੇ, ਅੱਧਾ ਅੱਧਾ ਗਲਾਸ। ਅਸੀਂ ਸਾਰਿਆਂ ਨੇ ਆਪੋ ਆਪਣੀਆਂ ਬੋਤਲਾਂ ਰੱਖੀਆਂ ਸੀ, ਜਿਨ੍ਹਾਂ ਵਿੱਚ ਅਸੀਂ ਪਾਣੀ ਜਮ੍ਹਾਂ ਰੱਖਦੇ ਸੀ। ਫਿਰ ਸਾਨੂੰ 25 ਦਿਨਾਂ ਬਾਅਦ ਫਿਰ 10ਵੀਂ ਡੌਂਕੀ 'ਤੇ ਲੈ ਕੇ ਜਾਣ ਲਈ ਨਵੇਂ ਡੌਂਕਰ ਲੈਣ ਆਏ। ਉਹਨਾਂ ਨੇ ਕਿਹਾ, ਜਲਦੀ ਜਲਦੀ ਗੱਡੀਆਂ ਵਿੱਚ ਬੈਠੋ। ਅਸੀਂ ਕਾਹਲੀ ਨਾਲ ਤਿਆਰ ਹੋਏ। ਸ਼ਾਮ ਦੇ 7 ਵਜੇ ਸੀ। ਅਸੀਂ ਸਾਰੇ ਤੇ ਨੀਗਰੋ ਉਸੇ ਵੇਲੇ ਗੱਡੀਆਂ ਵਿੱਚ ਬੈਠ ਗਏ। ਡੌਂਕਰਾਂ ਨੇ ਜਦੋਂ ਸਾਡੀ ਗਿਣਤੀ ਕੀਤੀ ਤਾਂ ਨੀਗਰੋਆਂ ਨੂੰ ਬਾਹਾਂ ਤੋਂ ਫੜ ਕੇ ਥੱਲੇ ਉਤਾਰਦੇ ਹੋਏ ਕਿਹਾ, ਤੁਸੀਂ ਇੱਥੇ ਬੈਠੋ, ਅਸੀਂ ਬਾਅਦ ਵਿੱਚ ਤੁਹਾਨੂੰ ਲੈ ਕੇ ਜਾਵਾਂਗੇ। ਉਹਨਾਂ ਦੀ ਗੱਲ ਸੁਣ ਕੇ ਨੀਗਰੋ ਬਹੁਤ ਉੱਚੀ ਉੱਚੀ ਰੋਣ ਲੱਗੇ। ਉਹ ਡੌਂਕਰਾਂ ਦੇ ਪੈਰ ਫੜ ਕੇ ਕਹਿਣ ਲੱਗੇ, ਸਾਨੂੰ ਨਾਲ ਹੀ ਲੈ ਜਾਓ। ਪਰ ਡੌਂਕਰਾਂ ਨੇ ਗਾਲ੍ਹਾਂ ਕੱਢ ਕੱਢ ਕੇ ਉਹਨਾਂ ਨੂੰ ਉੱਥੇ ਹੀ ਬੈਠਣ ਲਈ ਕਿਹਾ। ਉਹਨਾਂ ਨੀਗਰੋਆਂ ਦੀ ਹਾਲਤ ਵੇਖ ਕੇ ਸਾਡਾ ਵੀ ਰੋਣਾ ਨਿਕਲ ਆਇਆ, ਪਰ ਡੌਂਕਰ ਉਹਨਾਂ ਨੌ ਨੀਗਰੋਆਂ ਨੂੰ ਉੱਥੇ ਹੀ ਛੱਡ ਕੇ ਭੱਜ ਆਏ। ਸੱਚਾ ਪਾਤਸ਼ਾਹ ਜਾਣਦਾ ਹੈ ਕਿ ਉਹਨਾਂ ਦੀ ਕੀ ਹਾਲਤ ਹੋਈ ਹੋਵੇਗੀ। ਜਦੋਂ ਵੀ ਰਾਤ ਨੂੰ ਸਾਡੀਆਂ ਗੱਡੀਆਂ ਬਾਰਡਰ ਵੱਲ ਜਾਂਦੀਆਂ ਤਾਂ ਗੱਡੀਆਂ ਦੀਆਂ ਲਾਈਟਾਂ ਬਿਲਕੁਲ ਬੰਦ ਹੁੰਦੀਆਂ ਸਨ। ਅੱਜ ਅਸੀਂ ਬਾਰਡਰ ਤੋਂ 20-25 ਕਿਲੋਮੀਟਰ ਪਿੱਛੇ ਸੀ ਤਾਂ ਪਹਿਲੀ ਵਾਰ ਵੇਖਿਆ ਕਿ ਛੋਟੇ-ਛੋਟੇ ਦਰੱਖਤਾਂ ਦੇ ਵਿੱਚੋਂ ਸਾਡੇ ਡੌਂਕਰ ਗੱਡੀ ਲੈ ਕੇ ਜਾਂਦੇ ਸੀ। ਰਾਤ ਦੇ 11:30 ਵਜੇ ਦਾ ਸਮਾਂ ਸੀ। ਅਚਾਨਕ ਜਾਂਦੀ ਜਾਂਦੀ ਸਾਡੇ ਤੋਂ ਅੱਗੇ ਵਾਲੀ ਗੱਡੀ ਇੱਕ ਟੋਏ ਵਿੱਚ ਡਿੱਗ ਪਈ ਅਤੇ ਉੱਥੇ ਚੀਕ ਚਿਹਾੜਾ ਪੈ ਗਿਆ, ਪਰ ਵਾਹਿਗੁਰੂ ਨੇ ਸਾਨੂੰ ਬਚਾ ਲਿਆ। ਡੌਂਕਰਾਂ ਨੇ ਸਾਨੂੰ ਚੁੱਪ ਕਰਾ ਕੇ ਟੋਏ ਵਿੱਚੋਂ ਗੱਡੀ ਕੱਢੀ ਤੇ ਫਿਰ ਤੁਰ ਪਏ। ਅੱਧੇ ਘੰਟੇ ਬਾਅਦ ਉਹਨਾਂ ਨੂੰ ਸਾਡੀਆਂ ਗੱਡੀਆਂ ਵਿੱਚੋਂ ਉਤਾਰ ਲਿਆ ਸਾਨੂੰ। ਹੁਣ ਸਾਡੀਆਂ ਦੋ ਦੋ ਲਾਈਨਾਂ ਬਣਾ ਲਈਆਂ। ਇੱਕ ਲਾਈਨ ਵਿੱਚ ਸਭ ਤੋਂ ਅੱਗੇ ਮੈਂ ਸੀ ਤੇ ਦੂਜੀ ਲਾਈਨ ਵਿੱਚ ਸਭ ਤੋਂ ਅੱਗੇ ਮਹਿਤਪੁਰੀ ਉਲੱਦਣੀ ਦਾ ਮੁੰਡਾ ਸੀ। ਡੌਂਕਰ ਸਾਡੇ ਅੱਗੇ ਸੀ। ਰਾਤ ਦੇ 1-1:30 ਵਜੇ ਬਾਰਡਰ ਤੋਂ ਅਸੀਂ ਸਿਰਫ ਅੱਧਾ ਕਿਲੋਮੀਟਰ ਪਿੱਛੇ ਸੀ। ਇੱਕ ਛੋਟੀ ਜਿਹੀ ਕਿੱਕਰ ਦੇ ਪਿੱਛੇ ਤੇ ਸਾਹਮਣੇ ਮਰਾਕੋ ਦੇ ਬਾਰਡਰ 'ਤੇ ਫੌਜੀਆਂ ਦੀਆਂ ਗੱਡੀਆਂ ਥੋੜ੍ਹੇ ਥੋੜ੍ਹੇ ਫਾਸਲੇ 'ਤੇ ਘੁੰਮਦੀਆਂ ਸੀ। ਉਹਨਾਂ ਗੱਡੀਆਂ ਦੇ ਉੱਪਰ ਇੱਕ ਬਹੁਤ ਹੀ ਤੇਜ਼ ਲਾਈਟ ਲੱਗੀ ਸੀ ਜੋ ਆਲੇ ਦੁਆਲੇ ਘੁੰਮ ਰਹੀ ਸੀ। ਉਸ ਲਾਈਟ ਦੇ ਕੋਲ ਫੌਜੀ ਖੜ੍ਹੇ ਦਿਸਦੇ ਸਨ। ਸਾਨੂੰ ਪਤਾ ਲੱਗ ਗਿਆ ਕਿ ਜਦੋਂ ਲਾਈਟ ਦੇ ਚਾਨਣ 'ਚ ਕੋਈ ਬੰਦਾ ਉਹਨਾਂ ਫੌਜੀਆਂ ਨੂੰ ਦਿਸਦਾ ਹੈ ਤਾਂ ਉਸੇ ਟਾਈਮ ਗੋਲੀਆਂ ਚਲਾ ਦਿੰਦੇ ਹਨ। ਜਦੋਂ ਗੱਡੀ ਦੀ ਲਾਈਟ ਸਾਡੇ ਵੱਲ ਨੂੰ ਪੈਂਦੀ, ਅਸੀਂ ਸਾਰੇ ਲੰਮੇ ਪੈ ਜਾਂਦੇ। ਸਾਡਾ ਇੱਕ ਡੌਂਕਰ ਮੋਰਾਕੋ ਦੇ ਬਾਰਡਰ 'ਤੇ 100 ਗਜ ਪਿੱਛੇ ਸੀ। ਉਹ ਸਾਨੂੰ ਇਹ ਕਹਿ ਕੇ ਅੱਗੇ ਚਲਾ ਗਿਆ ਕਿ ਤੁਸੀਂ ਇੱਥੇ ਖੜ੍ਹੋ, ਮੈਂ ਮੋਰਾਕੋ ਦੇ ਫੌਜੀ ਅਫਸਰ ਨਾਲ ਬਾਰਡਰ ਪਾਰ ਕਰਨ ਲਈ ਸੈਟਿੰਗ ਕੀਤੀ ਹੋਈ ਹੈ, ਮੈਂ ਹੁਣੇ ਆਇਆ। ਅਸੀਂ ਅਜੇ ਖੜ੍ਹੇ ਸੀ ਕਿ ਅਚਾਨਕ ਹੀ ਮਿਲਟਰੀ ਵਾਲੀ ਗੱਡੀ ਦੀ ਲਾਈਟ ਸਾਡੇ ਵੱਲ ਪਈ। ਲਾਈਟ ਸਾਡੇ 'ਤੇ ਪੈਂਦੇ ਹੀ ਮੋਰਾਕੋ ਦੀ ਮਿਲਟਰੀ ਨੇ ਗੋਲੀ ਚਲਾ ਦਿੱਤੀ। ਸਾਡੇ ਵਾਲਾ ਡੌਂਕਰ ਚੀਕਾਂ ਮਾਰਦਾ ਥੱਲੇ ਡਿੱਗ ਪਿਆ। ਅਸੀਂ ਸਾਰੇ ਘਬਰਾ ਗਏ। ਅਸੀਂ ਸਮਝਿਆ ਕਿ ਡੌਂਕਰ ਤਾਂ ਮਰ ਗਿਆ। ਅਸੀਂ ਬਾਕੀ ਸਾਰੇ ਮੁੰਡੇ ਇੱਕ ਦੂਜੇ ਤੋਂ ਅੱਗੇ ਚੀਕਾਂ ਮਾਰਦੇ ਹੋਏ ਭੱਜਣ ਲੱਗ ਪਏ।
ਮੋਰਾਕੋ ਦੀ ਮਿਲਟਰੀ ਨੇ ਸਾਡੇ ਉੱਤੇ ਵੀ 17-18 ਗੋਲੀਆਂ ਚਲਾਈਆਂ, ਪਰ ਸੱਚੇ ਪਾਤਸ਼ਾਹ ਨੇ ਆਪਣੀ ਕਿਰਪਾ ਨਾਲ ਸਾਨੂੰ ਬਚਾ ਲਿਆ। ਮੈਂ ਸੋਚ ਰਿਹਾ ਸੀ ਕਿ ਸੱਚੇ ਪਾਤਸ਼ਾਹ ਦੇ ਸਰੂਪ ਗੁਟਕਾ ਸਾਹਿਬ ਮੇਰੇ ਕੋਲ ਸੀ, ਤਾਂ ਹੀ ਇਸ ਔਖੇ ਸਮੇਂ ਬਚਾਅ ਹੋ ਗਿਆ। ਮੈਂ ਗੁਟਕਾ ਸਾਹਿਬ ਹਮੇਸ਼ਾ ਪਾਕਟ ਬੈਲਟ ਵਿੱਚ ਪਾ ਕੇ ਆਪਣੇ ਲੱਕ ਦੁਆਲੇ ਬੈਲਟ ਬੰਨ੍ਹ ਲੈਂਦਾ ਸੀ। ਅਸੀਂ ਦੌੜ ਰਹੇ ਸੀ। 1 ਕਿਲੋਮੀਟਰ ਦੌੜਨ ਤੋਂ ਬਾਅਦ ਅਸੀਂ ਸਾਹ ਲਿਆ। ਗੋਲੀਆਂ ਚੱਲਦੀਆਂ ਵੇਖ ਕੇ ਸਾਡੀ ਤਾਂ ਭੁੱਖ ਤੇ ਪਿਆਸ ਵੀ ਜਾਂਦੀ ਲੱਗੀ। ਅਸੀਂ ਸਾਰੇ ਆਪਣੀ ਕਿਸਮਤ ਨੂੰ ਰੋਂਦੇ ਸੀ। ਮੌਤ ਹਮੇਸ਼ਾ ਸਾਡੇ ਨਾਲ ਪਰਛਾਵਾਂ ਬਣ ਕੇ ਸਾਡੇ ਪੈਰਾਂ 'ਚ ਰਹਿੰਦੀ ਸੀ, ਪਰ ਸੱਚੇ ਪਾਤਸ਼ਾਹ ਦਾ ਮਿਹਰਾਂ ਭਰਿਆ ਹੱਥ ਸਾਡੇ ਸਿਰ 'ਤੇ ਰਹਿੰਦਾ ਸੀ, ਜਿਸ ਕਰਕੇ ਅਸੀਂ ਮੌਤ ਤੋਂ ਬਚਦੇ ਰਹੇ। ਜਿਸ ਦਾ ਸਾਹਿਬ ਡਾਢਾ ਹੋਏ, ਤਿਸਨੋ ਮਾਰ ਨਾ ਸਕੈ ਕੋਇ। ਹੁਣ ਜਦੋਂ ਸਾਡਾ ਡੌਂਕਰਾਂ ਨਾਲ ਆਹਮਣਾ ਸਾਹਮਣਾ ਹੋਇਆ ਤੇ ਉਹ ਕਹਿਣ ਲੱਗੇ, ਤੁਸੀਂ ਗੋਲੀਆਂ ਚੱਲਣ ਵੇਲੇ ਦੌੜੇ ਕਿਉਂ ਸੀ? ਗੋਲੀਆਂ ਚੱਲਦੀਆਂ 'ਚ ਤੁਹਾਨੂੰ ਲੰਮੇ ਪੈ ਜਾਣਾ ਚਾਹੀਦਾ ਸੀ। ਅਸੀਂ ਕਿਹਾ, ਤੁਸੀਂ ਕਿਹੜਾ ਸਾਨੂੰ ਦੱਸਿਆ ਸੀ ਕਿ ਅੱਗੇ ਗੋਲੀਆਂ ਚੱਲਣੀਆਂ? ਤੁਸੀਂ ਤਾਂ ਕਹਿੰਦੇ ਸੀ ਸਾਡੀ ਮੋਰਾਕੋ ਮਿਲਟਰੀ ਨਾਲ ਸੈਟਿੰਗ ਹੈ। ਡੌਂਕਰ ਕਹਿੰਦਾ, ਸਾਡੀ ਸਗੀਰ ਮਧੀਰ, ਭਾਵ ਛੋਟੇ ਅਫਸਰ ਨਾਲ ਸੈਟਿੰਗ ਹੈ, ਪਰ ਲੱਗਦਾ ਉੱਥੇ ਕਬੀਰ ਮਧੀਰ, ਭਾਵ ਵੱਡਾ ਅਫਸਰ ਆ ਗਿਆ, ਜਿਸ ਕਰਕੇ ਗੋਲੀਆਂ ਚੱਲੀਆਂ। ਸਾਨੂੰ ਨਹੀਂ ਸੀ ਪਤਾ ਕਬੀਰ ਮਧੀਰ ਤੇ ਸਗੀਰ ਮਧੀਰ ਕੌਣ ਸਨ, ਪਰ ਅਸੀਂ ਡੌਂਕਰਾਂ ਦੀ ਹਰ ਗੱਲ 'ਤੇ ਯਕੀਨ ਕਰਨ ਲਈ ਮਜਬੂਰ ਸਾਂ। ਇਹ ਡੌਂਕਰ ਇੱਕ ਦਿਨ ਵਿੱਚ ਭਾਵੇਂ 5 ਟਾਈਮ ਨਮਾਜ਼ ਪੜ੍ਹਦੇ ਸੀ, ਪਰ ਇੱਕ ਦਿਨ ਵਿੱਚ 100 ਵਾਰ ਝੂਠ ਬੋਲਦੇ ਸੀ। ਸਾਨੂੰ ਕਦੇ ਵੀ ਕੋਈ ਗੱਲ ਸੱਚ ਨਹੀਂ ਸੀ ਦੱਸਦੇ, ਸਗੋਂ ਜਿਹੜੀ ਵੀ ਗੱਲ ਦੱਸਦੇ ਉਸ ਦੇ ਉਲਟ ਹੀ ਹੁੰਦਾ। ਹੁਣ ਅਸੀਂ 3:30 ਵਜੇ ਤੜਕੇ ਆਪਣੀਆਂ ਗੱਡੀਆਂ ਕੋਲ ਪਹੁੰਚ ਗਏ। ਸਾਡੇ ਸਾਰਿਆਂ ਦੇ ਸਰੀਰ ਥੱਕੇ ਟੁੱਟੇ ਪਏ ਸੀ। ਤੁਰਨ ਨੂੰ ਦਿਲ ਨਹੀਂ ਸੀ ਕਰਦਾ, ਪਰ ਫਿਰ ਵੀ ਸੱਚੇ ਪਾਤਸ਼ਾਹ ਦੀ ਸਾਡੇ 'ਤੇ ਕਿਰਪਾ ਸੀ। ਵਾਹਿਗੁਰੂ ਸਾਡੇ ਅੰਗ ਸੰਗ ਸੀ। ਸਾਨੂੰ ਫਿਰ ਡੌਂਕਰਾਂ ਨੇ ਗੱਡੀਆਂ ਵਿੱਚ ਬਿਠਾ ਲਿਆ। ਇਹ ਸਿਲਸਿਲਾ ਚੱਲਦਾ ਹੀ ਰਿਹਾ। ਭੁੱਖਿਆਂ ਤੇ ਪਿਆਸਿਆਂ ਨੂੰ ਅੱਜ ਸਾਨੂੰ 27ਵਾਂ ਦਿਨ ਹੋ ਗਿਆ। 10 ਵਾਰ ਮੋਰਾਕੋ ਦੇ ਬਾਰਡਰ 'ਤੇ ਜਾਣ ਲਈ ਡੌਂਕਰ ਸਾਨੂੰ ਡੌਂਕੀ ਮਾਰਨ ਗਏ। 27 ਦਿਨਾਂ ਵਿੱਚ ਕਿਸੇ ਨੇ ਕਦੇ ਵੀ ਬਰੱਸ਼ ਨਹੀਂ ਕੀਤਾ, ਨਾ ਹੀ ਪਾਣੀ ਨਾਲ ਮੂੰਹ ਧੋਤਾ, ਨਾ ਹੀ ਕਿਸੇ ਨੇ ਕੁਰਲੀ ਕੀਤੀ। ਬਸ ਭੁੱਖੇ ਢਿੱਡ ਗੱਡੀਆਂ ਵਿੱਚ ਬੈਠੇ ਜਾਂਦੇ। ਇੱਕ ਦਿਨ ਅਸੀਂ ਬਾਰਡਰ ਤੋਂ 4 ਵਜੇ ਗੱਡੀਆਂ ਵਿੱਚ ਬੈਠੇ ਤੇ ਦੁਪਹਿਰ ਨੂੰ ਕੜਾਕੇ ਦੀ ਧੁੱਪ ਵਿੱਚ ਉਹਨਾਂ ਸਾਨੂੰ 2 ਵਜੇ ਇੱਕ ਕਿੱਕਰ ਦੇ ਕੋਲ ਉਤਾਰ ਦਿੱਤਾ। ਹੁਣ ਅਸੀਂ ਅੱਕ ਗਏ ਸੀ। ਅਸੀਂ ਸਾਰਿਆਂ ਨੇ ਮਿਲ ਕੇ ਸਲਾਹ ਕੀਤੀ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਡੌਂਕਰਾਂ ਨਾਲ ਮੋਰਾਕੋ ਦੇ ਬਾਰਡਰ 'ਤੇ ਡੌਂਕੀ ਲਾਉਣ ਨਹੀਂ ਜਾਣਾ, ਭਾਵੇਂ ਸਾਨੂੰ ਗਾਲ੍ਹਾਂ ਕੱਢਣ ਤੇ ਭਾਵੇਂ ਕੁੱਟਣ। ਅਸੀਂ ਕੀਤੇ ਫੈਸਲੇ ਮੁਤਾਬਕ ਬਾਰਡਰ ਵੱਲ ਜਾਣ ਤੋਂ ਨਾਂਹ ਕਰ ਦਿੱਤੀ।
ਡੌਂਕਰ ਸਾਨੂੰ ਰੇਤ ਵਿੱਚ ਕਿੱਕਰ ਕੋਲ ਛੱਡ ਕੇ ਜਾਣ ਹੀ ਲੱਗੇ ਸੀ ਕਿ ਡੌਂਕਰਾਂ ਦੇ ਇੰਟਰਨੈਸ਼ਨਲ ਵਾਇਰ ਸੈੱਟ 'ਤੇ ਸਾਡੇ ਮਾਲੀ ਦੇਸ਼ ਵਾਲੇ ਏਜੰਟ ਅਜੇ ਤੇ ਰਾਜੇਸ਼ ਦਾ ਫੋਨ ਆ ਗਿਆ। ਜਦੋਂ ਮੈਂ ਫੋਨ ਫੜਿਆ, ਰਾਜੇਸ਼ ਏਜੰਟ ਮੈਨੂੰ ਪੁੱਛਣ ਲੱਗਾ, "ਕੀ ਹੋ ਗਿਆ? ਤੁਸੀਂ ਤਾਂ ਅੱਜ ਬਾਰਡਰ ਪਾਰ ਕਰਨ ਜਾਣਾ ਸੀ।" ਮੈਂ ਸਾਰੇ ਮੁੰਡਿਆਂ ਦੇ ਸਾਹਮਣੇ ਰੋਂਦੇ-ਰੋਂਦੇ ਨੇ ਗਾਲ੍ਹਾਂ ਕੱਢਦੇ ਉਸ ਨੂੰ ਕਿਹਾ, "ਤੂੰ ਤਾਂ ਕਹਿੰਦਾ ਸੀ ਏਸੀ ਗੱਡੀਆਂ ਵਿੱਚ ਜਾਣਾ ਤੇ ਬਾਰਡਰ 'ਤੇ ਫੌਜੀਆਂ ਨਾਲ ਸਾਡੀ ਸੈਟਿੰਗ ਹੈ, ਪਰ ਸਾਡੇ ਬਾਰਡਰ ਪਾਰ ਕਰਨ ਲੱਗਿਆਂ ਫੌਜੀਆਂ ਨੇ 17-18 ਗੋਲੀਆਂ ਚਲਾਈਆਂ, ਅਸੀਂ ਦੌੜ ਕੇ ਮਸੀਂ ਬਚੇ। ਅਸੀਂ ਅੱਜ ਤੋਂ ਬਾਅਦ ਕਦੇ ਬਾਰਡਰ 'ਤੇ ਨਹੀਂ ਜਾਣਾ। ਸਾਡੇ ਕੋਲੋਂ ਭਾਵੇਂ ਸਾਰੇ ਪੈਸੇ ਲੈ ਲਓ, ਪਰ ਸਾਨੂੰ ਆਪਣੇ ਪੰਜਾਬ ਵਾਪਸ ਭੇਜ ਦਿਓ।" ਰਾਜੇਸ਼ ਏਜੰਟ ਚੁੱਪ ਕਰਕੇ ਸੁਣਦਾ ਰਿਹਾ। ਫਿਰ ਠਰਮੇ ਜਿਹੇ ਨਾਲ ਕਹਿਣ ਲੱਗਾ, "ਤੁਸੀਂ ਫਿਕਰ ਨਾ ਕਰੋ, ਅਸੀਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਤੁਹਾਡੇ ਤੋਂ ਬਾਅਦ ਮਾਲੀ ਦੇਸ਼ ਤੋਂ ਅਸੀਂ 37 ਮੁੰਡੇ ਹੋਰ ਭੇਜੇ ਸੀ ਤੇ ਉਹ ਕੱਲ੍ਹ ਮੋਰਾਕੋ ਦਾ ਬਾਰਡਰ ਪਾਰ ਕਰਕੇ ਸਪੇਨ ਚਲੇ ਗਏ ਨੇ। ਪਤਾ ਨਹੀਂ ਤੁਹਾਡੀ ਕਿਸਮਤ ਮਾੜੀ ਹੈ, ਤੁਹਾਡੇ ਤੋਂ ਬਾਅਦ ਵਿੱਚ 37 ਮੁੰਡੇ ਬਾਰਡਰ ਪਾਰ ਕਰ ਗਏ। ਤੁਸੀਂ 2 ਦਿਨ ਹੋਰ ਠਹਿਰੋ, ਅਸੀਂ ਉਹਨਾਂ ਡੌਂਕਰਾਂ ਨੂੰ ਕਹਿੰਦੇ ਹਾਂ ਕਿ ਸਾਡੇ ਹੋਰ 37 ਮੁੰਡਿਆਂ ਨੂੰ ਬਾਰਡਰ ਪਾਰ ਕਰਾ ਦਿਓ।" ਅਸੀਂ ਹੈਰਾਨ ਸਾਂ ਕਿ ਇਹਨਾਂ ਨੇ ਤਾਂ 27 ਦਿਨਾਂ ਵਿੱਚ ਸਾਡੇ ਪੰਜ ਵਾਰ ਡੌਂਕਰ ਬਦਲੇ ਨੇ। ਫਿਰ ਵੀ ਉਸ ਏਜੰਟ ਦੀਆਂ ਮਿੱਠੀਆਂ ਤੇ ਪੋਲੀਆਂ-ਪੋਲੀਆਂ ਗੱਲਾਂ ਨੇ ਮੋਰਾਕੋ ਦੇ ਬਾਰਡਰ 'ਤੇ ਜਾਣ ਲਈ ਸਾਡਾ ਫਿਰ ਯਕੀਨ ਬਣਾ ਦਿੱਤਾ।